ਵਿਆਹਿਆ ਹੋਇਆ ਜੀ, ਉਹ ਤਾਂ ਬਸ ਉਹਦੀ ਕਹਿਣ ਲੱਗ ਗਈ ਕਲੇਸ਼ ਪਾਉਣ, ਮੁੰਡੇ ਨਾਲ ਉਦੋਂ ਕਲੇਸ਼, ਮੇਰੇ ਨਾਲ ਉਦੋਂ। ਫਿਰ ਮੈਂ ਕੁੱਟ ਕੇ ਜੀ ਕੱਢਤੀ ਉਹਨੇ।
ਵਾਕਈ ਹੀ ਮੁੰਡਿਆਂ ਦੇ ਨਾਲ ਘਰਾਂ ਦੇ ਅੰਦਰ ਇੰਨਾ ਸ਼ੋਸ਼ਣ ਹੋ ਜਾਂਦਾ ਹੈ? ਇਹ ਨਵੀਆਂ ਵਿਆਹੀਆਂ ਹੋਈਆਂ ਲਾੜੀਆਂ ਇਹੋ ਜਿਹੀਆਂ ਹਰਕਤਾਂ ਕਰਦੀਆਂ ਨੇ ਕਿ ਉਹਨਾਂ ਦੇ ਹੀ ਪਤੀ ਅਤੇ ਸਹੁਰਾ ਪਰਿਵਾਰ ਤੰਗ ਹੋ ਜਾਂਦਾ ਹੈ।
ਫਿਰ ਬੜਾ ਧਮਕਾਇਆ ਥਾਣੇਦਾਰ ਦੇ ਨਾਲ ਕੁਰਸੀ ਡਾਹ ਕੇ ਆਪ ਬਹਿ ਗਈ, ਸਾਰੀ ਪੰਚਾਇਤ ਆਪਣੀ ਭੁੰਜੇ ਬੈਠੀ।
ਉਹਨੂੰ ਕਿਹਾ ਜਾਵੇਗਾ ਕਿ ਤੂੰ ਜੋਰੂ ਦਾ ਗੁਲਾਮ ਹੈ। ਦੂਸਰਾ ਉਹਨੂੰ ਇਹ ਕਿਹਾ ਜਾਵੇਗਾ ਕਿ ਚੱਲ ਕੋਈ ਨਹੀਂ, ਇਹ ਤਾਂ ਹੁੰਦਾ ਹੀ ਹੈ, ਜਾਂ ਫਿਰ ਇਹ ਕਿਹਾ ਜਾਵੇਗਾ ਕਿ ਤੂੰ ਦੋ ਥੱਪੜ ਕਿਉਂ ਨਹੀਂ ਮਾਰਦਾ।
ਕੀ ਵਿਆਹੇ ਹੋਏ ਬੰਦਿਆਂ ਦੇ ਦੁੱਖ ਅਤੇ ਚਿੰਤਾਵਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ? ਕਿ ਉਹਨਾਂ ਦਾ ਵੀ ਸ਼ੋਸ਼ਣ ਹੁੰਦਾ ਹੈ? ਕਿ ਉਹਨਾਂ ਨੂੰ ਵੀ ਮਾਨਸਿਕ ਤੌਰ ਤੇ ਦਬਾਇਆ ਜਾ ਰਿਹਾ ਹੈ? ਵਿਆਹ ਤੋਂ ਬਾਅਦ ਹੁਣ ਤੱਕ ਕਈ ਮੁੰਡੇ ਆਪਣੀ ਜਾਨ ਲੈ ਚੁੱਕੇ ਨੇ ਅਤੇ ਇਸ ਦੇ ਪਿੱਛੇ ਦਾ ਕਾਰਨ ਉਹ ਦੱਸਦੇ ਨੇ ਕਿ ਅਸੀਂ ਵਿਆਹ ਕਰਵਾਇਆ ਸੀ ਅਤੇ ਜਿਸ ਕੁੜੀ ਦੇ ਨਾਲ ਇਹ ਵਿਆਹ ਕਰਵਾਇਆ ਗਿਆ ਉਸ ਸਮੇਤ ਉਸ ਦੇ ਸਾਰੇ ਟੱਬਰ ਨੇ ਸਾਨੂੰ ਇੰਨਾ ਦੁਖੀ ਕੀਤਾ, ਇੰਨਾ ਪਰੇਸ਼ਾਨ ਕੀਤਾ ਕਿ ਸਾਡੀ ਜ਼ਿੰਦਗੀ ਨਰਕ ਬਣ ਗਈ। ਤੇ ਮੁੰਡਾ ਆਖਦਾ ਹੈ ਕਿ ਜੇਕਰ ਮੈਂ ਚਲਾ ਜਾਊਂਗਾ ਤਾਂ ਮੇਰੇ ਮਾਪਿਓ ਹੀ ਸਹੀ ਉਹ ਚੱਜ ਨਾਲ ਜੀ ਲੈਣਗੇ, ਪਰ ਉਸ ਔਰਤ ਨੇ ਸਾਨੂੰ ਜੀਣ ਨਹੀਂ ਦੇਣਾ। ਜਿਸ ਦੇ ਚਲਦੇ ਹੋਏ ਇੱਕ ਹੋਰ ਇਹੋ ਜਿਹਾ ਮਾਮਲਾ ਹੁਣ ਸੰਗਰੂਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਟੰਡੋਲੀ ਖੁਰਦ ਦਾ ਰਹਿਣ ਵਾਲਾ ਅਮਨਜੀਤ ਸਿੰਘ ਸੋਲਾਂ ਦਸੰਬਰ ਨੂੰ ਜਿਸ ਦੀ ਜਾਨ ਗਈ, ਚਾਰ ਪੰਜ ਦਿਨ ਹੋ ਚੁੱਕੇ ਨੇ ਉਸ ਦੀ ਮ੍ਰਿਤਕ ਦੇਹ ਰੱਖੇ ਹੋਏ ਨੂੰ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ, ਕਿਉਂਕਿ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਹੈ, ਇਹ ਅਪੀਲ ਹੈ ਸਰਕਾਰ ਦੇ ਅੱਗੇ ਕਿ ਉਸ ਦੀ ਪਤਨੀ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ। ਕੁੱਲ ਸੱਤ ਮੈਂਬਰਾਂ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ। ਇਸ ਦੇ ਵਿੱਚੋਂ ਮੁੰਡੇ ਦੇ ਸਹੁਰੇ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਪਰ ਇਹ ਧਰਨਾ ਇਸ ਕਰਕੇ ਲੱਗਿਆ ਕਿ ਉਸ ਦੀ ਪਤਨੀ ਨੂੰ ਵੀ, ਬਿੰਦਰ ਕੌਰ ਉਸ ਦਾ ਨਾਮ ਹੈ, ਉਹਨੂੰ ਵੀ ਚੱਕਿਆ ਜਾਵੇ। ਤਾਂ ਆਖਿਰਕਾਰ ਕੀ ਵਾਕਈ ਹੀ ਮੁੰਡਿਆਂ ਦੇ ਨਾਲ ਘਰਾਂ ਦੇ ਅੰਦਰ ਇੰਨਾ ਸ਼ੋਸ਼ਣ ਹੋ ਜਾਂਦਾ ਹੈ? ਇਹ ਨਵੀਆਂ ਵਿਆਹੀਆਂ ਹੋਈਆਂ ਲਾੜੀਆਂ ਜਦੋਂ ਆਪਣੇ ਸਹੁਰੇ ਘਰ ਦੇ ਵਿੱਚ ਰਹਿਣ ਆਉਂਦੀਆਂ ਨੇ ਤਾਂ ਇਹੋ ਜਿਹੀਆਂ ਹਰਕਤਾਂ ਕਰਦੀਆਂ ਨੇ ਕਿ ਉਹਨਾਂ ਦੇ ਹੀ ਪਤੀ ਅਤੇ ਸਹੁਰਾ ਪਰਿਵਾਰ ਤੰਗ ਹੋ ਜਾਂਦਾ ਹੈ ਅਤੇ ਇਸ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਦੁਨੀਆ ਨੂੰ ਛੱਡਣ ਦੇ ਲਈ ਮਜਬੂਰ ਹੋ ਜਾਣ। ਪ੍ਰਦੀਪ ਮੇਰੇ ਨਾਲ ਹੈ ਹਰ ਵਾਰ ਦੀ ਤਰ੍ਹਾਂ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਪ੍ਰਦੀਪ, ਇੱਕ ਹੋਰ ਮੁੰਡੇ ਦੀ ਜਾਨ ਗਈ ਹੈ ਅਤੇ ਵਿਆਹ ਇਸ ਦਾ ਕਾਰਨ ਬਣਿਆ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਪ੍ਰਦੀਪ ਕਿ ਕੁੜੀਆਂ ਦੇ ਨਾਲ ਵੀ ਵਿਆਹ ਤੋਂ ਬਾਅਦ ਗਲਤ ਹੁੰਦਾ ਹੈ। ਕਿੰਨੀਆਂ ਹੀ ਕੁੜੀਆਂ ਦੀ ਜਾਨ ਸਹੁਰਿਆਂ ਦੇ ਵੱਲੋਂ ਦਾਜ ਦੀ ਖਾਤਰ ਲਈ ਗਈ ਹੈ, ਪਰ ਕੀ ਕਈ ਵਾਰ ਬੇਕਸੂਰੇ ਹੀ ਨਹੀਂ ਫਸ ਜਾਂਦੇ ਲੋਕ ਦਾਜ ਅਤੇ ਸ਼ੋਸ਼ਣ ਦੇ ਚੱਕਰ ਦੇ ਵਿੱਚ?
ਬਿਲਕੁਲ ਸ਼ਰਨ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਆ ਕਿ ਮੁੰਡਿਆਂ ਦੇ ਨਾਲ ਵੀ ਸ਼ੋਸ਼ਣ ਹੁੰਦਾ ਹੈ। ਇਹ ਜੋ ਮੁੰਡਾ ਵੀ ਆ ਕਿਤੇ ਨਾ ਕਿਤੇ ਸ਼ੋਸ਼ਣ ਦਾ ਸ਼ਿਕਾਰ ਹੋਇਆ। ਹਾਲਾਂਕਿ ਦੇਖਿਆ ਜਾਵੇ ਜੇ ਕੋਈ ਵੀ ਮੁੰਡਾ ਆਪਣੀ ਕਿਸੇ ਪ੍ਰੋਬਲਮ ਨੂੰ ਕਿਸੇ ਨੂੰ ਹੋਰ ਨੂੰ ਦੱਸਣਾ ਚਾਹੇ ਜਾਂ ਫਿਰ ਆਪਣਾ ਦੋਸਤ ਨੂੰ ਹੀ ਦੱਸਣਾ ਚਾਹੇ, ਸਕੇ ਸੰਬੰਧੀ ਨੂੰ ਦੱਸਣਾ ਚਾਹੇ ਕਿ ਮੇਰੇ ਘਰ ਦੇ ਵਿੱਚ ਮੇਰੇ ਨਾਲ ਹੋ ਕੀ ਰਿਹਾ, ਮੇਰੀ ਪਤਨੀ ਮੇਰੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰ ਰਹੀ ਹੈ। ਜੇ ਉਹ ਸਾਰੀਆਂ ਚੀਜ਼ਾਂ ਦੱਸਣਾ ਵੀ ਚਾਹੇਗਾ ਕਿਸੇ ਨੂੰ, ਤਾਂ ਕਿਤੇ ਨਾ ਕਿਤੇ ਉਸਦੀ ਗੱਲ ਪਹਿਲਾਂ ਤਾਂ ਅਣਸੁਣੀ ਕਰ ਦਿੱਤੀ ਜਾਵੇਗੀ। ਉਹਨੂੰ ਕਿਹਾ ਜਾਵੇਗਾ ਕਿ ਤੂੰ ਜੋਰੂ ਦਾ ਗੁਲਾਮ ਹੈ।
ਹੂੰ
ਦੂਸਰਾ ਉਹਨੂੰ ਇਹ ਕਿਹਾ ਜਾਵੇਗਾ ਕਿ ਚੱਲ ਕੋਈ ਨੀ, ਇਹ ਤਾਂ ਹੁੰਦਾ ਹੀ ਹੈ, ਜਾਂ ਫਿਰ ਇਹ ਕਿਹਾ ਜਾਵੇਗਾ ਕਿ ਤੂੰ ਦੋ ਥੱਪੜ ਕਿਉਂ ਨਹੀਂ ਮਾਰਦਾ।
ਹੂੰ
ਪਰ ਉਹਨੂੰ ਕੀ ਪਤਾ ਜੋ ਮੈਂ ਥੱਪੜ ਮਾਰ ਵੀ ਦਊਂਗਾ ਤਾਂ ਮੇਰੇ ਤੇ ਬਾਅਦ ਚ ਪ੍ਰਭਾਵ ਪੈ ਸਕਦਾ ਹੈ, ਕਿਉਂਕਿ ਕਈ ਵਾਰ ਪਰਿਵਾਰ ਦੇ ਵਿੱਚ ਲੜਕੇ ਇਹ ਸੋਚ ਲੈਂਦੇ ਆ ਕਿ ਜੇ ਮੈਂ ਆਪਣੀ ਘਰਵਾਲੀ ਨੂੰ ਕੁਝ ਕਿਹਾ ਤਾਂ ਉਹ ਮੇਰੇ ਤੇ ਗਲਤ ਸਟੈਪ ਨਾ ਚੱਕ ਲਏ, ਹਨਾ।
ਬਿਲਕੁਲ ਜੀ।
ਤੇ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਅਹ, ਨੌਜਵਾਨਾਂ ਦਾ ਸ਼ੋਸ਼ਣ ਕਰ ਰਹੀਆਂ ਨੇ। ਇਸ ਨੌਜਵਾਨ ਨੇ ਵੀ ਜੋ ਆਪਣੀ ਜਾਨ ਜਿਹੜੀ ਹੈ ਜੋਖਮ ਦੇ ਵਿੱਚ ਪਾਈ, ਇਸ ਦੁਨੀਆ ਤੋਂ ਰੁਖਸਤ ਹੋ ਗਿਆ ਕਿ ਮੇਰਾ ਜੋ ਲਗਾਤਾਰ ਮਾਨਸਿਕ ਤੌਰ ਤੇ ਸ਼ੋਸ਼ਣ ਹੋ ਰਿਹਾ ਹਨਾ, ਮੈਂ ਉਸ ਤੋਂ ਨਿਜਾਤ ਪਾ ਸਕਾਂ। ਹਾਲਾਂਕਿ ਇਸਦੇ ਮਾਂ-ਬਾਪ ਨਹੀਂ ਸੀਗੇ, ਪਰ ਇਹ ਵੀ ਇਸ ਨੂੰ ਦੁੱਖ ਹੋਊਗਾ ਕਿ ਜੇ ਮੇਰੇ ਮਾਂ-ਬਾਪ ਹੁੰਦੇ ਤਾਂ ਸ਼ਾਇਦ ਮੇਰੀ ਇਸ ਸਮੱਸਿਆ ਦਾ ਹੱਲ ਕਰਦੇ। ਪਰ ਉਸ ਪਤਨੀ ਨੇ ਵੀ ਇਹ ਨਹੀਂ ਸੋਚਿਆ ਕਿ ਇਸ ਦੇ ਮਾਂ-ਬਾਪ ਨਹੀਂ ਆ ਤਾਂ ਮੈਂ ਹੀ ਇਸ ਦਾ ਸਹਾਰਾ ਆ, ਤੇ ਮੈਂ ਇਹ ਸੋਚ ਲਵਾਂ ਕਿ ਕੱਲ ਨੂੰ ਮੈਂ ਹੀ ਇਸ ਦੇ ਕੰਮ ਆਉਣਾ ਆ, ਕਿਉਂਕਿ ਹਮਸਫਰ ਦਾ ਜੋ ਸਫ਼ਰ ਇਹ ਦੱਸਿਆ ਜਾਂਦਾ ਹੈ ਕਿ ਮੌਤ ਤੱਕ ਰਹਿੰਦਾ ਹੈ ਹਨਾ, ਜਦੋਂ ਤੋਂ ਆਪਣਾ ਸ਼ੁਰੂ ਹੁੰਦਾ ਹੈ।
ਹੂੰ।
ਸੋ ਇਹ ਚੀਜ਼ਾਂ ਨੂੰ ਕਿਉਂ ਨਹੀਂ ਸੋਚਿਆ ਜਾਂਦਾ? ਕਿਉਂ ਇੱਕ ਇਹ ਸੋਚ ਲਿਆ ਜਾਂਦਾ ਹੈ ਕਿ ਇਹਨੇ ਮੇਰੇ ਨਾਲ ਇਹ ਕੀਤਾ ਜਾਂ ਉਹ ਕੀਤਾ, ਪਰ ਅਸੀਂ ਕੀ ਕਰ ਰਹੇ ਹਾਂ, ਇਹ ਚੀਜ਼ ਨੂੰ ਵੀ ਤਾਂ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਨਾ।
ਹੂੰ ਬਿਲਕੁਲ ਪ੍ਰਦੀਪ, ਕਿਉਂਕਿ ਮੁੰਡਿਆਂ ਦੀਆਂ ਵੀ ਭਾਵਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਮਾਨਸਿਕ ਪਰੇਸ਼ਾਨੀ ਹੁੰਦੀ ਹੈ। ਅਕਸਰ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਵੱਡੇ ਵੱਡੇ ਮੰਚ ਲਗਾਏ ਜਾਂਦੇ ਨੇ, ਵੱਡੇ ਵੱਡੇ ਲੇਖ ਲਿਖੇ ਜਾਂਦੇ ਨੇ, ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਕੁੜੀਆਂ ਪਰੇਸ਼ਾਨ ਨੇ, ਕੁੜੀਆਂ ਨੇ ਇਹ ਕੁਝ ਸਿਆ, ਕੁੜੀਆਂ ਦੇ ਨਾਲ ਇਹ ਕੁਝ ਹੋਇਆ। ਪਰ ਉੱਥੇ ਹੀ ਜੇਕਰ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਮੁੰਡੇ ਵੀ ਘੱਟ ਨਹੀਂ ਸਹਿਣ ਕਰ ਰਹੇ, ਉਹਨਾਂ ਨੂੰ ਵੀ ਮਾਨਸਿਕ ਪਰੇਸ਼ਾਨੀ ਹੁੰਦੀ ਹੈ। ਜੇਕਰ ਕੋਈ ਘਰ ਦੇ ਵਿੱਚ ਟੈਨਸ਼ਨ ਚੱਲ ਰਹੀ ਹੈ, ਜੇ ਔਰਤ ਨੂੰ ਪਰੇਸ਼ਾਨੀ ਹੈ ਤਾਂ ਯਕੀਨਨ ਓਨੀ ਹੀ ਮਰਦ ਨੂੰ ਵੀ ਹੋਵੇਗੀ। ਘਰ ਤਾਂ ਦੋਵਾਂ ਦਾ ਹੀ ਟੁੱਟ ਰਿਹਾ ਹੈ ਜੇਕਰ ਘਰ ਦੇ ਵਿੱਚ ਕਲੇਸ਼ ਨੂੰ ਲੈ ਕੇ ਹੀ ਟੈਨਸ਼ਨ ਵੱਧ ਰਹੀ ਹੈ, ਅਤੇ ਨਾਲ ਹੀ ਮੁੰਡੇ ਨੂੰ ਵੀ ਦਬਾਇਆ ਜਾਂਦਾ ਹੈ। ਇਹ ਗੱਲ ਬਿਲਕੁਲ ਸੱਚ ਹੈ। ਅਸੀਂ ਇਸ ਕਰਕੇ ਕਹਿ ਰਹੇ ਹਾਂ ਇੱਥੇ ਕਿਉਂਕਿ ਇੱਥੇ ਨਾਨੀ ਅਤੇ ਨਾਨੇ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਮੈਂ ਆਪਣੇ ਇਸ ਦੋਹਤੇ ਨੂੰ ਨੌ ਮਹੀਨੇ ਦਾ ਹੁੰਦਾ ਸੀ ਉਸ ਸਮੇਂ ਤੋਂ ਪਾਲਿਆ, ਵੱਡਾ ਕੀਤਾ, ਪੜ੍ਹਾਇਆ ਤੇ ਅੰਤ ਨੂੰ ਹੁਣ ਵਿਆਹ ਕੀਤਾ ਸੀ, ਪਰ ਇਹ ਵਿਆਹ ਉਸਦੇ ਲਈ ਜਾਨਲੇਵਾ ਸਾਬਿਤ ਹੋਇਆ, ਉਸਦੀ ਜਾਨ ਲੈ ਕੇ ਹੀ ਹਟਿਆ। ਤਾਂ ਮੁੰਡਿਆਂ ਦੇ ਨਾਲ ਘਰਾਂ ਦੇ ਵਿੱਚ ਹੁੰਦੀਆਂ ਇਹੋ ਜਿਹੀਆਂ ਜ਼ਿਆਦਤੀਆਂ, ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਪਰਚੇ ਉਸ ਤੇ ਹੋ ਗਏ, ਇਸ ਗੱਲ ਦੀ ਉਸਨੇ ਪਰੇਸ਼ਾਨੀ ਲਈ। ਹੁਣ ਇੱਥੇ ਜੇਕਰ ਮੁੰਡਾ ਕਿਸੇ ਦੇ ਕੋਲ ਜਾ ਕੇ ਰੋਂਦਾ ਹੈ, ਜਿਵੇਂ ਤੁਸੀਂ ਕਿਹਾ ਕਿ ਥੱਪੜ ਮਾਰਦੇ ਇਹ ਕਹਿ ਦਿੱਤਾ ਜਾਂਦਾ ਹੈ, ਇਹ ਵੀ ਕਈ ਲੋਕ ਕਹਿ ਦਿੰਦੇ ਨੇ ਕਿ ਤੂੰ ਆਪਣੀ ਘਰਵਾਲੀ ਨੂੰ ਘਰੋਂ ਕੱਢ ਦੇ। ਪੁੱਠੀਆਂ ਸਲਾਹਾਂ ਦੇਣ ਵਾਲੇ ਲੋਕ ਜ਼ਿਆਦਾ ਹੁੰਦੇ ਨੇ ਬਜਾਏ ਕਿ ਕੋਈ ਚੰਗੀ ਸਲਾਹ ਦੇਵੇ ਅਤੇ ਕੋਈ ਸਹੀ ਤਰੀਕੇ ਦੇ ਨਾਲ ਕਿਸੇ ਦੀ ਪਰੇਸ਼ਾਨੀ ਨੂੰ ਸਮਝ ਸਕੇ।
ਇੱਥੇ ਮੁੰਡੇ ਨੂੰ ਇਹੀ ਕਿਹਾ ਗਿਆ ਹੋਣਾ ਕਿ ਤੂੰ ਘਰ ਛੱਡ ਦੇ, ਕਿਉਂਕਿ ਮੁੰਡਾ ਘਰ ਛੱਡ ਕੇ ਚਲਾ ਗਿਆ, ਡੇਢ ਮਹੀਨਾ ਉਹ ਘਰ ਤੋਂ ਗਾਇਬ ਰਿਹਾ, ਪਰ ਜਦੋਂ ਵਾਪਸ ਵੀ ਆਇਆ ਤਾਂ ਫਿਰ ਉਹੀ ਲੜਾਈ ਝਗੜਾ। ਹੁਣ ਪਤਨੀ ਜਿਹੜੀ ਉਸ ਘਰ ਦੇ ਵਿੱਚ ਰਹਿ ਰਹੀ ਸੀ, ਸਾਨੂੰ ਨਹੀਂ ਪਤਾ ਬਿੰਦਰ ਕੌਰ ਦੇ ਹਾਲਾਤ ਕੀ ਸੀ, ਨਹੀਂ ਪਤਾ ਕਿ ਉਸ ਨੂੰ ਘਰ ਦੇ ਵਿੱਚ ਆਖਿਰਕਾਰ ਇਹੋ ਜਿਹੀ ਕਿਹੜੀ ਪਰੇਸ਼ਾਨੀ ਆਈ ਜਿਸ ਦੇ ਚਲਦੇ ਹੋਏ ਉਹ ਆਪਣੇ ਪਤੀ ਦੇ ਹੀ ਇੰਨਾ ਖਿਲਾਫ ਹੋ ਗਈ ਕਿ ਉਸ ਤੇ ਇੱਕ ਤੋਂ ਬਾਅਦ ਇੱਕ ਕਈ ਪਰਚੇ ਦਰਜ ਕਰਵਾਏ ਗਏ। ਪ੍ਰਦੀਪ, ਇਹ ਸਭ ਕੁਝ ਤਾਂ ਹੁੰਦਾ ਆਇਆ। ਇਹ ਕਿਹਾ ਜਾਂਦਾ ਹੈ ਕਿ ਇਹ ਮਸਲੇ ਸਾਰੇ ਪੁਲਿਸ ਦੇ ਕੋਲ ਜਾ ਕੇ ਨਿਬੜਨੇ ਨੇ। ਜੇ ਆਪਾਂ ਕਹਿੰਦੇ ਆ ਕਿ ਵਧੀਕੀਆਂ ਕੀਤੀਆਂ ਜਾਂਦੀਆਂ ਨੇ ਮੁੰਡਿਆਂ ਦੇ ਨਾਲ, ਤਾਂ ਵਧੀਕੀਆਂ ਕਰਨ ਵਾਲੇ ਕੌਣ ਨੇ? ਇਹ ਪੁਲਿਸ ਵਾਲੇ। ਇੱਥੇ ਇੱਕ ਵਾਰੀ ਫਿਰ ਤੋਂ ਇਹ ਮੁੱਦਾ ਨਾਲ ਛਿੜ ਜਾਂਦਾ ਹੈ ਕਿ ਵਾਕਈ ਹੀ ਪੈਸੇ ਲੈ ਕੇ ਕਾਨੂੰਨ ਨੂੰ ਤੋੜਿਆ ਮਰੋੜਿਆ ਜਾ ਸਕਦਾ। ਪੁਲਿਸ ਵਾਲੇ ਜਿੱਧਰ ਆਪਣਾ ਪਲੜਾ ਭਾਰੀ ਦੇਖਦੇ ਨੇ, ਕਿ ਵਾਕਈ ਹੀ ਉਹਦੇ ਖਿਲਾਫ ਉਹ ਕੁਝ ਵੀ ਲਿਖਣ ਨੂੰ ਅਤੇ ਕਰਨ ਜਾਂ ਫਿਰ ਨਾ ਕਰਨ ਨੂੰ ਤਿਆਰ ਹੋ ਜਾਂਦੇ ਨੇ। ਪੁਲਿਸ ਦਾ ਇੱਥੇ ਕਿੰਨਾ ਕੁ ਰੋਲ ਸਮਝਦੇ ਹੋ ਕਿ ਮੁੰਡਿਆਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪੈ ਰਹੀਆਂ ਨੇ?
ਅਕਸਰ ਗੁਰਸ਼ਰਨ ਦੇਖਿਆ ਜਾਂਦਾ ਹੈ ਕਿ ਔਰਤਾਂ ਦੇ ਹੱਕ ਦੇ ਵਿੱਚ ਜ਼ਿਆਦਾ ਜਿਹੜੇ ਆ ਕਾਨੂੰਨ ਨੇ ਉਹ ਬਣੇ ਹੋਏ ਨੇ ਤੇ ਉਹਨਾਂ ਦੀ ਜ਼ਿਆਦਾ ਪਹਿਲ ਦੇ ਆਧਾਰ ਤੇ ਸੁਣੀ ਜਾਂਦੀ ਹੈ ਕਿ ਔਰਤ ਦੇ ਨਾਲ ਇਹ ਅਤਿਆਚਾਰ ਹੋਇਆ, ਔਰਤ ਦੇ ਔਰਤ ਨੂੰ ਮਾਨਸਿਕ ਤੌਰ ਤੇ ਇਹ ਪਰੇਸ਼ਾਨੀ ਦਿੱਤੀ ਗਈ। ਪਰ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਜੋ ਅੱਜ ਨੌਜਵਾਨਾਂ ਦਾ ਸ਼ੋਸ਼ਣ ਹੋ ਰਿਹਾ, ਉਹ ਜ਼ਰੂਰ ਸਵਾਲ ਖੜੇ ਕਰਦਾ ਹੈ ਕਿ ਆਖਿਰ ਸਾਡਾ ਪ੍ਰਸ਼ਾਸਨ, ਸਾਡੇ ਜੋ ਕਮਿਸ਼ਨ ਬਣੇ ਹੋਏ ਨੇ, ਸਾਡੇ ਜੋ ਨਿਯਮ ਇੱਥੇ ਸਮਾਜ ਦੇ ਵਿੱਚ ਬਣਾਏ ਹੋਏ ਨੇ, ਉਹਨਾਂ ਦੇ ਅਨੁਸਾਰ ਕਿਉਂ ਨਹੀਂ ਉਹਨਾਂ ਮਰਦਾਂ ਦੀ ਸੁਣੀ ਜਾ ਰਹੀ? ਕਿਉਂ ਨੌਜਵਾਨ ਲਗਾਤਾਰ ਮੌਤ ਦੇ ਮੂੰਹ ਪੈ ਰਹੇ ਨੇ?
ਹੂੰ।
ਇਸ ਕਰਕੇ ਕਿ ਉਹਨਾਂ ਦੀ ਘਰਵਾਲੀ ਨੇ ਪਰੇਸ਼ਾਨ ਕੀਤਾ, ਘਰਵਾਲੀ ਦੇ ਪੇਕੇ ਪਰਿਵਾਰ ਨੇ ਪਰੇਸ਼ਾਨ ਕੀਤਾ। ਸੋ ਇਹ ਕਾਰਨ ਕਿਉਂ ਹੋ ਰਹੇ ਨੇ? ਕਿਉਂ ਪੇਕੇ ਪਰਿਵਾਰ ਵੀ ਆਪਣੀਆਂ ਧੀਆਂ ਨੂੰ ਸਹੁਰਿਆਂ ਦੇ ਵਿੱਚ ਵਸਣ ਨਹੀਂ ਦੇ ਰਹੇ? ਆਖਿਰ ਕੀ ਚਾਹੁੰਦੇ ਨੇ ਉਹ?
ਹੂੰ।
ਕਿ ਅੱਜ ਸਾਡੇ ਸਮਾਜ ਦੇ ਵਿੱਚ ਅਸੀਂ ਧੀਆਂ ਦੀ ਜ਼ਿਆਦਾ ਸੁਣਵਾਈ ਹੋ ਰਹੀ ਹੈ, ਚਲੋ ਕਰਨੀ ਚਾਹੀਦੀ ਹੈ ਜਿੱਥੇ ਜਾਇਜ਼ ਆ, ਪਰ ਨੌਜਵਾਨਾਂ ਤੇ ਵੀ ਅਜਿਹਾ ਅਤਿਆਚਾਰ ਨਾ ਹੋਵੇ, ਇਹ ਜ਼ਰੂਰ ਸਵਾਲ ਉਠਾਏ ਜਾ ਰਹੇ ਨੇ।
ਜੀ।
ਹੂੰ ਪ੍ਰਦੀਪ, ਬੇਇਨਸਾਫੀ ਨਿਆਂ ਦੇ ਲਈ ਖਤਰਾ ਹੈ, ਭਾਵੇਂ ਬੇਇਨਸਾਫੀ ਮਰਦ ਨਾਲ ਹੋਵੇ ਭਾਵੇਂ ਔਰਤ ਦੇ ਨਾਲ ਹੋਵੇ। ਤੁਸੀਂ ਗੱਲ ਕੀਤੀ ਕਿ ਕੁੜੀਆਂ ਦੇ ਪੇਕੇ ਪਰਿਵਾਰ ਹੀ ਉਹਨਾਂ ਨੂੰ ਵਸਣ ਨਹੀਂ ਦਿੰਦੇ, ਪਰ ਇੱਥੇ ਇੱਕ ਗੱਲ ਮੈਂ ਹੋਰ ਜੋੜਨੀ ਚਾਹਾਂਗੀ ਕਿ ਜਿਹੜੇ ਮੁੰਡੇ ਦੇ ਪਰਿਵਾਰਕ ਮੈਂਬਰ ਨੇ ਉਹ ਵੀ ਕਿਤੇ ਨਾ ਕਿਤੇ ਆਪਣਾ ਇੱਥੇ ਰੋਲ ਅਦਾ ਕਰਦੇ ਨੇ, ਕਿਉਂਕਿ ਉਹ ਵਿਆਹ ਕੇ ਲਿਆਂਦੀ ਹੋਈ ਨੂੰਹ ਨੂੰ ਵੀ ਤੰਗ ਕਰਦੇ ਨੇ, ਪਰ ਨਾਲ ਹੀ ਆਪਣੇ ਮੁੰਡਿਆਂ ਨੂੰ ਵੀ ਤੰਗ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਬਿਲਕੁਲ ਕੌੜੀ ਸੱਚਾਈ ਹੈ ਇੱਕ ਕਿ ਮੁੰਡਾ ਦੋਨਾਂ ਪਾਸੋਂ ਪਿਸ ਰਿਹਾ ਹੁੰਦਾ ਹੈ, ਇਸੇ ਕਰਕੇ ਹੀ ਉਹ ਹਾਲਾਤ ਬਣਦੇ ਨੇ ਕਿ ਉਹ ਕਿਸੇ ਜੋਗਾ ਨਹੀਂ ਰਹਿੰਦਾ ਅਤੇ ਆਖਿਰਕਾਰ ਨੂੰ ਉਹ ਦੁਨੀਆ ਛੱਡ ਜਾਂਦਾ ਹੈ। ਭਾਰਤ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇੱਥੇ ਇੱਕ ਕਮਿਸ਼ਨ ਬਣਿਆ ਹੋਇਆ ਮਰਦਾਂ ਦੀ ਸਹਾਇਤਾ ਦੇ ਲਈ, Man Against Violence and Abuse। ਇਹ ਮਰਦਾਂ ਦੀ ਸਹਾਇਤਾ ਦੇ ਲਈ ਬਣੀ ਹੋਈ ਇੱਕ ਸੰਸਥਾ ਹੈ, ਸੰਸਥਾ ਦੀ ਤਰ੍ਹਾਂ ਕੰਮ ਕਰਦੇ ਨੇ ਇਹ। ਪਰ ਜੇਕਰ ਆਪਾਂ ਜ਼ਮੀਨੀ ਪੱਧਰ ਤੇ ਇਸ ਦੀ ਸੱਚਾਈ ਦੇਖੀਏ ਤਾਂ ਨਾ ਤਾਂ ਮੁੰਡਿਆਂ ਨੂੰ ਇਹ ਗੱਲਾਂ ਦੀ ਜਾਣਕਾਰੀ ਹੀ ਹੈ ਉਨੀ ਕੁ ਅਤੇ ਨਾ ਹੀ ਇੱਥੇ ਕੋਈ ਜਾ ਕੇ ਸਹਾਇਤਾ ਲੈਂਦਾ, ਕਿਉਂਕਿ ਉਹ ਸ਼ਰਮ ਮਹਿਸੂਸ ਕਰਦੇ ਨੇ ਕਿ ਅਸੀਂ ਕਿਉਂ ਨੀਵਾਂ ਦਿਖਾਈਏ। ਮੁੰਡਿਆਂ ਨੂੰ ਸ਼ੁਰੂ ਤੋਂ ਹੀ ਕਿਹਾ ਜਾਂਦਾ ਹੈ ਕਿ ਤੂੰ ਆਪਣੇ ਹੱਕ ਆਪ ਲੈਣੇ ਨੇ, ਤੂੰ ਰੋ ਨਾ, ਤੂੰ ਖੜਾ ਹੋ, ਤੂੰ ਕੁਝ ਵੀ ਕਰ ਸਕਦਾ। ਉਹਦੀਆਂ ਕੋਈ ਭਾਵਨਾਵਾਂ ਨੂੰ ਨਹੀਂ ਦੇਖਦਾ, ਉਹਨੂੰ ਹਮੇਸ਼ਾ ਪੁੱਠੀ ਸੀਖ ਦਿੱਤੀ ਜਾਂਦੀ ਹੈ। ਮੈਂ ਤਾਂ ਇੱਥੇ ਇਹੀ ਕਹੂੰਗੀ, ਕਿਉਂਕਿ ਜੇਕਰ ਤੁਸੀਂ ਇਹ ਸਮਝੋ ਕਿ ਮੁੰਡਾ ਅਤੇ ਕੁੜੀ ਦੋਵੇਂ ਹੀ ਉਸੇ ਢੰਗ ਤਰੀਕੇ ਦੇ ਨਾਲ ਇੱਕੋ ਘਰ ਪਰਿਵਾਰ ਦੇ ਵਿੱਚ ਪਲੇ ਨੇ, ਉਹਨਾਂ ਦੇ ਵੀ ਉਹੀ ਜਜ਼ਬਾਤ ਨੇ, ਉਹੀ ਮਾਂ-ਬਾਪ ਨੇ, ਉਹੀ ਸਮਾਜ ਹੈ, ਤਾਂ ਉਹਨਾਂ ਦੀਆਂ ਭਾਵਨਾਵਾਂ ਵੀ ਓਨੀਆਂ ਹੀ ਨੇ ਜਿੰਨੀਆਂ ਕਿ ਕਿਸੇ ਔਰਤ ਦੀਆਂ ਨੇ। ਪਰ ਇੱਥੇ ਇੱਕ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਅੱਜ ਇਹ ਪਰਿਵਾਰ ਇਨਸਾਫ ਮੰਗ ਰਿਹਾ ਹੈ। ਇਨਸਾਫ ਦੇ ਲਈ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਪੁਲਿਸ ਵਾਲਿਆਂ ਦੇ ਵੱਲੋਂ ਭਰੋਸਾ ਜ਼ਰੂਰ ਦਿੱਤਾ ਜਾਂਦਾ ਹੈ ਕਿ ਕਾਰਵਾਈ ਕੀਤੀ ਜਾਵੇਗੀ, ਪਰ ਜਦੋਂ ਇਸ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਪਰਿਵਾਰ ਦਾ ਵਿਸ਼ਵਾਸ ਅਤੇ ਹੌਸਲਾ ਟੁੱਟਣਾ ਸ਼ੁਰੂ ਹੁੰਦਾ ਹੈ ਅਤੇ ਅੰਤ ਨੂੰ ਮਜਬੂਰ ਹੋ ਕੇ ਉਹ ਲੋਕਾਂ ਦਾ ਇਕੱਠ ਕਰਦੇ ਨੇ ਅਤੇ ਸਰਕਾਰ ਦੇ ਹੀ ਖਿਲਾਫ ਹੋ ਜਾਂਦੇ ਨੇ। ਇਹ ਸਾਰੀ ਖਬਰ ਸੰਗਰੂਰ ਤੋਂ ਸੀ, ਮੇਰੇ ਨਾਲ ਪ੍ਰਦੀਪ ਸੀ। ਇਸ ਪੂਰੀ ਘਟਨਾ ਨੂੰ ਲੈ ਕੇ ਅਸੀਂ ਜੋ ਗੱਲਬਾਤ ਕੀਤੀ ਹੈ, ਜੇਕਰ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਕਿ ਵਾਕਈ ਹੀ ਵਿਆਹ ਤੋਂ ਬਾਅਦ ਮੁੰਡਿਆਂ ਦਾ ਵੀ ਸ਼ੋਸ਼ਣ ਹੁੰਦਾ ਹੈ, ਉਹਨਾਂ ਨੂੰ ਵੀ ਓਨਾ ਹੀ ਦਬਾਇਆ ਜਾਂਦਾ ਹੈ ਅਤੇ ਇਹੀ ਕਾਰਨ ਹੈ ਕਿ ਅੱਜ ਕੁੜੀਆਂ ਦੇ ਨਾਲ-ਨਾਲ ਮੁੰਡੇ ਵੀ ਵਿਆਹਾਂ ਤੋਂ ਦੁਖੀ ਨੇ। ਕੁੜੀਆਂ ਤਾਂ ਪਹਿਲਾਂ ਦੁਨੀਆ ਛੱਡ ਹੀ ਰਹੀਆਂ ਸੀ ਵਿਆਹਾਂ ਦੇ ਚੱਕਰਾਂ ਦੇ ਵਿੱਚ ਪੈ ਕੇ, ਕਿਉਂਕਿ ਉਹ ਵਾਪਸ ਆਪਣੇ ਘਰਾਂ ਦੇ ਵਿੱਚ ਨਹੀਂ ਜਾਣਾ ਚਾਹੁੰਦੀਆਂ ਹੁੰਦੀਆਂ, ਤੇ ਹੁਣ ਮੁੰਡੇ ਵੀ ਇਹੋ ਜਿਹਾ ਹੀ ਕਰ ਰਹੇ ਨੇ। ਹਾਜ਼ਰ ਹੋਵਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।